Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਹੁਸ਼ਿਆਰਪੁਰ ਦਾ ਦੁਸ਼ਹਿਰਾ ਉੱਤਰੀ ਭਾਰਤ ਦੇ ਪ੍ਰਸਿੱਧ ਦੁਸ਼ਹਿਰਿਆਂ ਦੇ ਵਿੱਚੋਂ ਇੱਕ ਹੈ। ਦੁਸ਼ਹਿਰੇ ਤੋਂ ਕਈ ਦਿਨ ਪਹਿਲਾਂ ਹੀ ਜਿਹੜੀਆਂ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰੌਣਕਾਂ ਲੱਗਣੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਵਾਰ ਵੀ 30 ਤਰੀਕ ਤੋਂ ਲੈ ਕੇ 2 ਤਰੀਕ ਤੱਕ ਅੱਜ, ਭਾਵ ਅੱਜ ਦੁਸ਼ਹਿਰੇ ਵਾਲੇ ਦਿਨ ਹਨੂਮਾਨ ਜੀ ਦੇ ਸਰੂਪ ਵੀ ਪੂਰੇ ਸ਼ਹਿਰ ਦੇ ਵਿੱਚੋਂ ਨਿਕਲਦੇ ਨੇ। ਤਾਂ ਪਾਣੀਪਤ ਤੋਂ ਬਾਅਦ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੀ ਇਹ ਸਰੂਪ ਨਿਕਲਦੇ ਨੇ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਵਿਖੇ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਤਲੇ ਨੇ ਜਿਹੜੇ ਰਾਵਣ ਦੇ, ਮੇਘਨਾਥ ਕੁੰਭਕਰਨ ਦੇ, ਉਹ ਸਜ ਚੁੱਕੇ ਨੇ। ਤਾਂ ਥੋੜੇ ਹੀ ਸਮੇਂ ਦੇ ਵਿੱਚ ਜਿਹੜੀ ਅਗਨੀ ਵੀ ਇਹਨਾਂ ਨੂੰ ਦੇ ਦਿੱਤੀ ਜਾਵੇਗੀ, ਤਾਂ ਕੁਝ ਕੁ ਸਮਾਂ ਹੀ ਉਸ ਦੇ ਵਿੱਚ ਸ਼ੇਸ਼ ਹੈ। ਤਾਂ ਦੂਜੇ ਪਾਸੇ ਰੌਣਕਾਂ ਵੀ ਜਿਹੜੀਆਂ ਨੇ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਸ ਕਦਰ ਜਿਹੜੇ ਕਿ ਲੋਕ ਨੇ ਉਹ ਇਸ ਦੁਸ਼ਹਿਰੇ ਦਾ ਆਨੰਦ ਮਾਣਨ ਦੇ ਲਈ ਪਹੁੰਚੇ ਹੋਏ ਨੇ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਪੂਰੀ ਗਰਾਊਂਡ ਹੀ ਜਿਹੜੀ ਕਿ ਲੋਕਾਂ ਦੇ ਨਾਲ ਪੂਰੀ ਭਰੀ ਹੋਈ ਹੈ, ਪੂਰੀ ਕਵਰਡ ਹੈ। ਤਾਂ ਲੀਡਰ ਸਾਹਿਬਾਨ ਵੀ ਨੇ ਜਿਹੜੇ ਹੁਣ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਗੱਲਬਾਤ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਲੋਕਾਂ ਦਾ ਸੈਲਾਬ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਦੋ ਚਾਰ ਜ਼ਿਲ੍ਹਿਆਂ ਦਾ ਨਹੀਂ, ਪੰਜਾਬ ਦਾ ਨਹੀਂ, ਪੂਰੇ ਉੱਤਰੀ ਭਾਰਤ ਦੇ ਵਿੱਚੋਂ ਮਸ਼ਹੂਰ ਦੁਸ਼ਹਿਰਿਆਂ ਦੇ ਵਿੱਚੋਂ ਹੁਸ਼ਿਆਰਪੁਰ ਸ਼ਹਿਰ ਦਾ ਦੁਸ਼ਹਿਰਾ ਇੱਕ ਹੈ। ਪਹਿਲੇ ਨੰਬਰ ਤੇ ਕੁੱਲੂ ਦਾ ਦੁਸ਼ਹਿਰਾ ਆਉਂਦਾ ਹੈ, ਹਿਮਾਚਲ ਦਾ, ਤੇ ਦੂਜੇ ਨੰਬਰ ਤੇ ਪੂਰੇ ਉੱਤਰੀ ਭਾਰਤ ਦੇ ਵਿੱਚ ਹੁਸ਼ਿਆਰਪੁਰ ਦਾ ਦੁਸ਼ਹਿਰਾ ਆਉਂਦਾ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਨੇ, ਉਹ ਝੂਲਿਆਂ ਵਾਲੇ ਪਾਸੇ ਵੀ ਮੇਲੇ ਦਾ ਆਨੰਦ ਮਾਣ ਰਹੇ ਨੇ। ਤਾਂ ਗਰਾਊਂਡ ਹੈ ਜਿਹੜੀ ਕਿ ਉਹ ਵੀ ਆਲੇ ਦੁਆਲਿਓਂ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕੀ ਹੋਈ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਟੀਕ ਸਿਕਿਉਰਿਟੀ ਪ੍ਰਬੰਧ ਨੇ ਜਿਹੜੇ ਉਹ ਇਸ ਮੇਲੇ ਨੂੰ ਦੇਖ ਕੇ ਕੀਤੇ ਹੋਏ ਨੇ, ਕਿਉਂਕਿ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਨੇ ਉਹ ਆਉਂਦੇ ਨੇ। ਬਾਕੀ ਹੁਣ ਕੀ ਕੁਝ ਲੀਡਰ ਸਾਹਿਬਾਨਾਂ ਦਾ ਵੀ ਕਹਿਣਾ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਧਾਈ ਦਿੰਦਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਦੇ ਸਾਰੇ ਵਾਸੀਆਂ ਨੂੰ। ਔਰ ਬੜੀ ਪ੍ਰਮਾਤਮਾ ਦੀ ਪ੍ਰੀਖਿਆ ਹੋਈ, ਰਾਤੀ ਬੜੀ ਭਾਰੀ ਬਾਰਿਸ਼ ਹੋਈ ਹੈ, ਲੇਕਿਨ ਕਿਰਪਾ ਵੀ ਉਹਦੀ ਰਹੀ ਹੈ ਤੇ ਦੁਸ਼ਹਿਰਾ ਫੇਰ ਹੀ ਉਹਨਾਂ ਮੇਲਾ 1.5 ਲੱਖ ਦੇ ਕਰੀਬ ਆਦਮੀ ਹੁੰਦਾ। ਔਰ ਮੇਰੀਆਂ ਸ਼ੁਭਕਾਮਨਾਵਾਂ ਔਰ ਲੋਕ ਮੇਲੇ ਦਾ ਆਨੰਦ ਲੈ ਰਹੇ ਜਿੱਦਾਂ ਦਾ ਅਸੀਂ ਬਚਪਨ ਤੋਂ ਲੈ ਰਹੇ ਹਾਂ। ਬਹੁਤ ਬਹੁਤ ਮੁਬਾਰਕ।